ITI ਨਵਾਂ ਸ਼ਹਿਰ 'ਚ ਪੇਪਰਾਂ ਤੋਂ ਪਹਿਲਾਂ ਫਿਟਰ ਟ੍ਰੇਡ ਨੇ ਆਪਣੀ ਟ੍ਰੇਨਿੰਗ ਬਾਰੇ ਦੱਸਿਆ ਕਿ ਕਿਵੇਂ 2 ਸਾਲ ਉਹਨਾਂ ਨੇ ITI ਨਵਾਂ ਸ਼ਹਿਰ ਟ੍ਰੇਨਿੰਗ ਕੀਤੀ। ਇਹ 13 ਬੱਚੇ ਜੋ ਫਿਟਰ ਸੈਕੰਡ ਈਅਰ ਵਿੱਚ ਹੁਣ ਫਾਈਨਲ ਪੇਪਰ ਦੇ ਰਹੇ ਆ। ਆਓ ਜਾਣਦੇ ਹਾਂ ਉਹਨਾਂ ਦੇ ਵਿਊ, ਜੋ ਉਹਨਾਂ ਨੇ ITI ਸਿੱਖਿਆ। ਚੱਲਦੇ ਹਾਂ ITI ਨਵਾਂ ਸ਼ਹਿਰ। ਇਹ ਹੈ ਜੀ ਫਿਟਰ ਟ੍ਰੇਡ ITI ਨਵਾਂ ਸ਼ਹਿਰ। 2 ਸਾਲ ਪੂਰੇ ਹੋ ਚੁੱਕੇ ਇਹਨਾਂ ਦੇ। ਕਾਫੀ ਕੁਛ ਇਹਨਾਂ ਨੇ 2 ਸਾਲ 'ਚ ਸਿੱਖਿਆ ਤੇ ਅੱਜ ਤੁਹਾਨੂੰ ਇੱਕ ਦੋ ਬੱਚਿਆਂ ਨਾਲ ਗੱਲ ਵੀ ਕਰਵਾਵਾਂਗੇ। ਇਹ ਹੈ ਫਿਟਰ ਟ੍ਰੇਡ ਸਾਰੀ। ਹਾਂ ਵੀ ਰੋਹਿਤ, 2 ਸਾਲ 'ਚ ਕੀ ਕੀ ਸਿੱਖਿਆ?
ਬਹੁਤ ਕੁਝ ਸਿੱਖਿਆ ਜੀ, ਪ੍ਰੋਪਰ ਢੰਗ ਨਾਲ ਕੰਮ ਕਰਨਾ ਸਿੱਖਿਆ, ਵਾਇਸ ਦਾ ਕਿੱਦਾਂ ਯੂਜ਼ ਕਰਨਾ ਉਹ ਵੀ ਸਿੱਖਿਆ ਜੀ।
ਅੱਛਾ।
ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਆਏ ਦਿਨ, ਜੇ ਕੋਈ ਗਲਤੀ ਹੁੰਦੀ ਉਹ ਤੋਂ ਅਗਾਂਹ ਹੋਰ ਸਿੱਖਣ ਨੂੰ।
ਹਾਂ ਵੀ ਪ੍ਰਿੰਸ, ਕੀ ਸਿੱਖਿਆ?
ਸਰ, ਬਹੁਤ ਕੁਝ ਸਿੱਖਿਆ, ਕੰਮ ਕਿੱਦਾਂ ਕਰੀਦਾ ਉਹ ਸਭ ਕੁਝ ਸਿੱਖਿਆ, ਹਰੇਕ ਟੂਲ ਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਫਿਰ ਕੰਮ ਕਰਨਾ ਦਾ।
ਪੜ੍ਹਾਈ ਵਧੀਆ ਹੋਈ ITI 'ਚ?
ਹਾਂਜੀ, ਬਹੁਤ ਵਧੀਆ ਪੜ੍ਹਾਈ ਹੋਈ।
ਪ੍ਰੈਕਟੀਕਲ, ਥਿਊਰੀ ਸਾਰਾ ਕੁਝ ਵਧੀਆ ਕਰਵਾਇਆ?
ਹਾਂਜੀ, ਸਭ ਕੁਝ ਵਧੀਆ ਕਰਵਾਇਆ।
ਹਾਂ ਵੀ ਰੋਹਿਤ, 2 ਸਾਲ ਵਿੱਚ ਕੀ ਕੀ ਸਿੱਖ ਕੇ ਚੱਲੇ ਆ?
ਜੀ ਸਰ, ਰਾਹੁਲ ਸਰ। ਸਰ, ਬਹੁਤ ਕੁਝ ਸਿੱਖਿਆ। ਪਹਿਲਾਂ ਸਰ ਡਰਾਇੰਗ ਬਣਾਉਣੀ ਤੇ ਡਰਾਇੰਗ ਪੜ੍ਹਨੀ ਆਉਣੀ ਸਿੱਖੀ ਸਰ। ਜੋਬਾਂ ਬਣਾਈਆਂ ਸਰ ਬਹੁਤ ਤਰ੍ਹਾਂ ਦੀਆਂ ਅਸੀਂ।
ਠੀਕ ਹੈ। ਹਾਂਜੀ, ਅਮਰਿੰਦਰ ਐਂਡ ਲਵਨੀਸ਼, ਕੀ ਕੀ ਸਿੱਖਿਆ ਤੁਸੀਂ 2 ਸਾਲ 'ਚ?
ਸਰ, ਬਹੁਤ ਕੁਝ ਸਿੱਖਣ ਨੂੰ ਮਿਲਿਆ ਸਾਨੂੰ। ਆਪਣੀ ਡਰਾਇੰਗ ਪੜ੍ਹਨੀ, ਚੀਜ਼ਾਂ ਕਰਨੀਆਂ, ਆਪਣੇ ਬਾਰੇ ਸਾਰਾ ਕੁਝ, ਮਸ਼ੀਨਾਂ ਮਸ਼ੂਨਾਂ ਬਾਰੇ ਬਹੁਤ ਨੌਲੇਜ।
ਹਾਂਜੀ ਲਵਨੀਸ਼।
ਸਰ, ਸਾਨੂੰ ਬਹੁਤ, ਆਪਾਂ ਇੱਥੋਂ ਫਿਟਰ ਦੀ ਤਿਆਰੀ ਕਰ ਰਹੇ ਹਾਂ ਜੀ। ਡਰਿਲਿੰਗ ਆਉਣੀ ਸਿੱਖੀ ਹੈ, ਹੈਕਸਾਇੰਗ ਕਰਨੀ, ਫਾਈਲਿੰਗ ਆਉਣੀ, ਸਾਰਾ ਕੁਝ।
ਜਿਹੜੇ ਆਉਣ ਵਾਲੇ ਬੱਚੇ ਹੋਰ ITI ਕਰਨਾ ਚਾਹੁੰਦੇ ਆ, ਉਹਨਾਂ ਲਈ ਕੀ ਮੈਸੇਜ ਆ ਬਈ ਫਿਟਰ ਟ੍ਰੇਡ ਵਧੀਆ?
ਵਧੀਆ ਟ੍ਰੇਡ ਹੈ ਜੀ ਇਹ ਵੀ। ਹਾਂਜੀ, ਅੱਗੇ ਵੈਲਿਊ ਬਹੁਤ ਹੈ ਜੀ ਕੰਮ ਦੀ।
ਠੀਕ ਆ। ਹਾਂ ਬਈ, ਮਿਸਟਰ ਜੈ ਸਿੰਘ, CR ਹੈ ਕਲਾਸ ਦਾ, ਕੀ ਕੀ ਸਿੱਖਿਆ ਤੁਸੀਂ?
ਸਰ, ਅਸੀਂ ਬਹੁਤ ਕੁਝ ਸਿੱਖਿਆ। ਅਸੀਂ ਜ਼ਿਆਦਾਤਰ ਇੱਥੇ ਪ੍ਰੈਕਟੀਕਲੀ ਵਰਕ ਕੀਤਾ ਆ। ਸਾਨੂੰ ਲਗਭਗ ਸਾਰੇ ਤਰ੍ਹਾਂ ਦੇ ਆਪਰੇਸ਼ਨ ਆ ਗਏ ਆ।
ਕੀ ਮੈਸੇਜ ਲਾਉਂਗੇ ਜਿਹੜੇ ਆਉਣ ਵਾਲੇ ਬੱਚੇ ਕੋਰਸ ਕਰਨਾ, ਜਿਹਨੀ ਹਲੇ ITI ਕਰਨੀ ਹੈ?
ਸਰ, ਉਹਨਾਂ ਲਈ ਇਹੀ ਮੈਸੇਜ ਆ, ਫਿਟਰ ਟ੍ਰੇਡ, ਵੈਸੇ ਸਾਰੀਆਂ ਟ੍ਰੇਡਾਂ ਵਧੀਆ, ਪਰ ਫਿਟਰ ਟ੍ਰੇਡ ਬਹੁਤ ਬੈਸਟ ਵਧੀਆ ਹੈ। ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਤੇ ਹੱਥੀਂ ਆਪਾਂ ਕੰਮ ਸਿੱਖ ਸਕਦੇ ਹਾਂ। ਬਾਅਦ 'ਚੋਂ ਆਪਾਂ ਨੂੰ ਬਹੁਤ ਪ੍ਰੋਫਿਟ ਹੁੰਦਾ ਇਹਦੇ ਨਾਲ।
ਕੰਮ ਕੁਮ ਕਰਾਇਆ ਵਧੀਆ?
ਹਾਂਜੀ ਸਰ।
ਹਾਂ ਵੀ ਬਲਵੀਰ।
ਬਹੁਤ ਕੁਝ ਸਿੱਖਿਆ ਜੀ।
ਕੀ ਕੀ ਸਿੱਖ ਲਿਆ?
ਟੂਲਾਂ ਬਾਰੇ ਜੀ।
ਪ੍ਰਮੋਦ, ਕੀ ਕੀ ਸਿੱਖ ਕੇ ਚੱਲੇ 2 ਸਾਲ ਚ?
ਇਹ ਬਹੁਤ ਕੁਝ ਸਿੱਖਿਆ ਜੀ, ਹੱਥੀਂ ਕੰਮ ਕਰਨਾ ਸਿੱਖੇ ਆ, ਘਰਦਿਆਂ ਦੀ ਰਿਸਪੈਕਟ ਕਰਨੀ, ਟੀਚਰਾਂ ਦੀ ਇੱਜ਼ਤ ਕਰਨੀ, ਬਾਕੀ ਹੱਥੀਂ ਕੰਮ ਜ਼ਿਆਦਾ ਕੀਤਾ ਜੀ।
ਠੀਕ ਆ।
ਪ੍ਰੈਕਟੀਕਲ ਕੀਤੇ।
ਹਾਂ ਬਈ ਹਰਸ਼ਦੀਪ।
ਹਾਂਜੀ।
2 ਸਾਲ ਚ ਕੀ ਕੀ ਸਿੱਖ ਕੇ ਚੱਲੇ ਆ?
ਬਹੁਤ ਕੁਝ ਸਿੱਖ ਕੇ ਚੱਲੇ, ਯਾਦ ਹੀ ਨਹੀਂ ਜੀ, ਇੰਨਾ ਹੋ ਗਿਆ।
ਅੱਛਾ। ਪਵਨ।
ਹਾਂਜੀ ਸਰ ਜੀ।
ਕੀ ਕੀ ਸਿੱਖ ਲਿਆ?
ਬਹੁਤ ਕੁਝ ਸਿੱਖਿਆ ਜੀ, ਐਕਸਾਈਜ਼ ਕਰਨੀ ਸਿੱਖ ਲਈ, ਮਾਰਕਿੰਗ ਕਰਨੀ ਸਿੱਖੀ ਜੀ, ਡਰਾਇੰਗ ਕਰਨੀ ਸਿੱਖੀ ਜੀ।
ਵਧੀਆ ਲੱਗਾ ITI ਚ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਹਾਂਜੀ, ਅਸ਼ੋਕ ਕੁਮਾਰ।
ਬਹੁਤ ਕੁਝ ਸਿੱਖ ਲਿਆ ਜੀ, ਸਭ ਕੁਝ ਕਰ ਲਈਦੇ, ਸੇਫਟੀ ਸੁਫਟੀ ਪਤਾ ਲੱਗ ਗਿਆ ਜੀ।
ITI ਕਰਨ ਦਾ ਫਾਇਦਾ ਹੋਇਆ ਕੋਈ?
ਹਾਂਜੀ, ਬਹੁਤ ਫਾਇਦਾ ਜੀ।
ਅੱਗੇ ਜੌਬ ਦਾ ਕੋਈ ਸਾਧਨ?
ਫੈਕਟਰੀ 'ਚ ਲੱਗਣਾ ਜੀ ਹੁਣ ਦੇਖੀਏ।
ਅੱਛਾ, ਅਪ੍ਰੈਂਟਿਸ ਕਰਨੀ ਹੈ?
ਹਾਂਜੀ, ਅਪ੍ਰੈਂਟਿਸ ਜਾਂ ਡਿਪਲੋਮਾ ਕਰਾਂਗੇ।
ਵਧੀਆ ਲੱਗਾ ITI ਕਰਕੇ?
ਹਾਂਜੀ ਹਾਂਜੀ।
ਜਿਹੜੇ ਬੱਚੇ ਨਵੇਂ ਆ ਰਹੇ ਆ ਰੋਹਿਤ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ITI ਜੀ ਉਹਨਾਂ ਲਈ ਵੀ, ਤੇ ਇੱਥੇ ਆਉਣ ਦੀ, ਆਪਣਾ ਕੰਮ ਕਰਨ ਸਾਰੇ, ਡਰਾਇੰਗ ਵੀ ਬਣਾਉਣ, ਡਰਿਲਿੰਗ ਵੀ, ਸਭ ਕੁਝ ਕਰਨ।
ਫਿਟਰ ਦਾ ਕੋਰਸ ਵਧੀਆ ਲੱਗਾ?
ਹਾਂਜੀ।
ਹਾਂ ਵੀ ਅਰੁਣਵੀਰ, ਕਿੱਦਾਂ ਦਾ ਲੱਗਾ ਕੋਰਸ?
ਕੋਰਸ ਬਹੁਤ ਵਧੀਆ ਹੈ ਜੀ, ਡਿਮਾਂਡ ਬਹੁਤ ਹੈ ਫਿਟਰ ਦੇ ਕੋਰਸ ਦੀ।
ਅੱਛਾ।
ਕਰੋ ਸਾਰੇ ਜ਼ਰੂਰੀ।
ਠੀਕ ਹੈ।
ਹਾਂਜੀ।
ਇਹ ਹੈ ਜੀ ਸਾਰੇ ਬੱਚੇ ਫਿਟਰ ਦੇ ਜਿਹੜੇ 2 ਸਾਲ ਦਾ ਕੋਰਸ ਕਰਕੇ ਹਲੇ ਇਹਨਾਂ ਦੇ ਪੇਪਰ ਅੱਜ ਕੱਲ੍ਹ ਪ੍ਰੈਕਟੀਕਲ ਸ਼ੁਰੂ ਹੋਣ ਵਾਲਾ, ਤੇ ਇਹਨਾਂ ਨੂੰ ਸਾਰਿਆਂ ਨੂੰ ਆ 2 ਸਾਲ ਪੂਰੀ ਮਿਹਨਤ ਕਰਵਾਈ ਗਈ। ਬੱਚੇ ਬੜੇ ਖੁਸ਼ ਆ ਕਿਉਂਕਿ ਤੁਹਾਨੂੰ ਮੈਂ ਇੱਕ ਕੁਐਸਚਨ ਕਰਨਾ ਚਾਹੁੰਦਾ, ਫਿਟਰ ਦਾ ਮਤਲਬ ਕੀ ਹੁੰਦਾ, ਕੌਣ ਦੱਸੇਗਾ? ਸਾਰਿਆਂ ਨੂੰ ਪਤਾ ਹੈ ਨਾ? ਹਾਂ, ਜੈ ਦੱਸੂਗਾ।
ਦੋ ਜਾਂ ਦੋ ਤੋਂ ਵੱਧ ਪਾਰਟਸ ਨੂੰ ਜੋੜਨ ਵਾਲਾ ਫਿਟਰ ਕਹਾਉਂਦਾ ਹੈ ਜੀ।
ਜਿਹੜਾ ਕੁਸ਼ਲ ਫਿਟਰ ਕੀ ਹੁੰਦਾ?
ਕੁਸ਼ਲ ਫਿਟਰ, ਇਹ ਫਿਟਰ ਟ੍ਰੇਡ ਦੇ ਵਿੱਚ ਉਹਦੇ ਟੂਲ, ਵਰਕ, ਆਪਰੇਸ਼ਨ ਬਾਰੇ ਨੌਲੇਜ ਹੁੰਦੀ ਹੈ।
ਹੋਰ ਕੋਈ ਹੋਰ ਕੌਣ ਦੱਸੇਗਾ ਕੁਸ਼ਲ ਫਿਟਰ ਕੀ ਹੁੰਦਾ? ਇਹਨੂੰ ਕਹਿੰਦੇ ਕੁਸ਼ਲ ਫਿਟਰ? ਹਾਂਜੀ ਰਾਹੁਲ।
ਜਿਹਨੂੰ ਸਰ ਡਰਾਇੰਗ ਬਣਾਉਣੀ, ਡਰਾਇੰਗ ਪੜ੍ਹਨੀ ਆਉਣੀ ਚਾਹੀਦੀ, ਸਾਰੇ ਟੂਲਾਂ ਦੀ ਸਰ ਜਾਣਕਾਰੀ ਹੋਵੇ ਤੇ ਸਾਰੇ ਟੂਲਾਂ ਦੀ ਜਾਣਕਾਰੀ ਹੋਵੇ, ਪ੍ਰੋਸੈਸ ਸਾਰਾ ਪਤਾ ਹੋਵੇ ਤੇ ਟੂਲਾਂ ਦੀ ਸਰ ਵਰਤੋਂ ਕਿਸ ਤਰ੍ਹਾਂ ਕਰਨੀ, ਉਹਦੇ ਬਾਰੇ ਨੌਲੇਜ ਹੋਵੇ।
ਪ੍ਰੋਸੈਸ ਸਾਰਾ ਪਤਾ ਹੋਵੇ। ਹਾਂ। ਕਿਹੜੀ ਆਪਾਂ ਜੌਬ ਬਣਾ ਰਹੇ ਹਾਂ, ਉਹਦਾ ਉਹਦੇ ਮਟੀਰੀਅਲ ਬਾਰੇ ਪਤਾ ਹੋਣਾ ਚਾਹੀਦਾ।
ਜੋਬ, ਹਾਂਜੀ, ਮਟੀਰੀਅਲ ਬਾਰੇ ਪਤਾ ਹੋਵੇ,
ਸਾਰੇ ਸੈਟੀਸਫਾਈ ਹੋ? ਚੰਗੇ ਨੰਬਰ ਲੈ ਕੇ ਪਾਸ ਹੋਵੋਗੇ? ਸਾਰਿਆਂ ਨੂੰ ਵਿਸ਼ ਆ, ਸਾਰਿਆਂ ਨੂੰ ਇਹ ਦੁਆਵਾਂ ਕਿ ਤੁਸੀਂ ਵਧੀਆ ਨੰਬਰ ਲੈ ਕੇ ਪਾਸ ਹੋਵੋ ਔਰ ਚੰਗੀਆਂ ਕੰਪਨੀਆਂ ਵਿੱਚ ਜਾ ਕੇ ਤੁਹਾਨੂੰ ਜੌਬ ਲਵਾਉਣ ਦੀ ਗਾਰੰਟੀ ਸਾਡੀ ਹੈ, ਲਵਾਵਾਂਗੇ ਤੁਹਾਨੂੰ। ਸੋ ਜੇ ਕਿਸੇ ਨੂੰ ਕੋਈ ਸ਼ਿਕਾਇਤ ਆ, ਉਹ ਵੀ ਦੱਸ ਸਕਦਾ ਵੀ 2 ਸਾਲ ਤੁਸੀਂ ਕੱਢੇ ਆ ਵੀ ਸਾਨੂੰ ਸਹੀ ਤਰੀਕੇ ਨਾਲ ਟ੍ਰੇਨਿੰਗ ਨਹੀਂ ਹੋਈ। ਕੋਈ ਕਿਸੇ ਨੂੰ ਕੋਈ ਸ਼ਿਕਾਇਤ ਹੋਵੇ? ਨਹੀਂ ਜੀ। ਬਿਲਕੁਲ ਸਹੀ ਆ। ਸੋ ਇਹ ਸਨ ਜੀ ਫਿਟਰ ਟ੍ਰੇਡ ਦੇ ਬੱਚੇ ITI ਨਵਾਂ ਸ਼ਹਿਰ।